ਸਾਥੀ ਵਾਂਗ ਸਾਡੇ ਉਹ ਮਾਂ-ਬਾਪ ਵੀ ਹੈ, ਸਾਡੇ ਭੈਣ ਭਰਾ ਵੀ ਹੈ, ਸਾਡੇ ਜੀਵਨ ਸਾਥੀ ਵੀ ਹੈ, ਸਭ ਤਰ੍ਹਾਂ ਦਾ, ਹਰ ਇੱਕ ਤਰ੍ਹਾਂ ਦਾ ਰੋਲ ਨਿਭਾਉਂਦੇ ਹੈ। ਪਿੱਛੇ ਆਪਾਂ ਕੋਵਿਡ 'ਚ ਦੇਖਿਆ ਸੀਗਾ ਕਿ ਆਕਸੀਜਨ ਤੋਂ ਬਿਨਾਂ ਕਿਵੇਂ ਸਿਲੰਡਰਾਂ ਦੇ ਜਿਹੜੇ ਸਿਲੰਡਰ ਸੀਗੇ, ਉਹ ਕਿੰਨੇ ਮਹਿੰਗੇ ਮਿਲ ਰਹੇ ਸੀ। ਬਟ ਜੇ ਤੁਸੀਂ ਵੱਧ ਤੋਂ ਵੱਧ ਰੁੱਖ ਲਗਾਓਗੇ, ਦਰਖਤ ਲਾਓਗੇ, ਤਾਂ ਤੁਹਾਨੂੰ ਫ੍ਰੀ 'ਚ, ਕੁਦਰਤ ਹੈ ਜਿਹੜੀ ਕਿਸੇ ਵੀ ਚੀਜ਼ ਦੀ ਸਾਡੇ ਤੋਂ ਭਰਪਾਈ ਨਹੀਂ ਕਰਦੀ, ਪੈਸਾ ਨਹੀਂ ਲੈਂਦੀ, ਉਹ ਸਾਨੂੰ ਹਰ ਇੱਕ ਚੀਜ਼ ਫ੍ਰੀ ਦਿੰਦੀ ਹੈ। ਤੇ ਤੁਹਾਨੂੰ ਸਿਲੇਬਸ 'ਚ ਵੀ ਮੈਂ ਪੜ੍ਹਾਉਂਦੀ ਰਹਿੰਦੀ ਹਾਂ ਕਿ ਜਿਹੜੇ ਵੱਧ ਤੋਂ ਵੱਧ ਰੁੱਖ ਲਾਓ। ਤੇ ਜਿਹੜੇ ਐਮਾਜ਼ੋਨ ਦੇ ਜੰਗਲ ਹੈ, ਸਾਊਥ ਅਮਰੀਕਾ ਵਿੱਚ ਐਮਾਜ਼ੋਨ ਦੇ ਜੰਗਲ ਇਕੱਲੇ 20% ਜਿਹੜੀ ਹੈਗੀ ਆਕਸੀਜਨ ਦਿੰਦੇ ਆ ਧਰਤੀ ਨੂੰ। ਤੇ ਜੰਗਲਾਂ ਨੂੰ, ਰੁੱਖਾਂ ਨੂੰ ਧਰਤੀ ਦੇ ਫੇਫੜੇ ਕਿਹਾ ਜਾਂਦਾ ਹੈ। ਇਸ ਲਈ ਵਾਤਾਵਰਨ ਦੇ ਸ਼ੁੱਧੀਕਰਨ ਲਈ ਤੁਸੀਂ ਵਧੀਆ ਤੋਂ ਵਧੀਆ ਰੁੱਖ, ਤੁਹਾਨੂੰ ਪਤਾ ਹੀ ਹੈ, ਨਾਮ ਤੁਹਾਨੂੰ ਅਸੀਂ ਹਮੇਸ਼ਾ ਦੱਸਦੇ ਰਹਿੰਦੇ ਹਾਂ, ਉਹਦੇ ਵਿੱਚ ਪਿੱਪਲ ਵੀ ਆ ਜਾਂਦਾ, ਉਹਦੇ ਵਿੱਚ ਨਿੰਮ ਵੀ ਆ ਜਾਂਦੀ ਹੈ, ਉਹਦੇ ਵਿੱਚ ਤੁਲਸੀ ਵੀ ਆ ਜਾਂਦੀ ਹੈ। ਬਹੁਤ ਸਾਰੇ ਰੁੱਖ ਫਲਦਾਰ ਵੀ ਹੋ ਸਕਦੇ ਆ, ਫੁੱਲਦਾਰ ਵੀ ਹੋ ਸਕਦੇ ਆ, ਛਾਂਦਾਰ ਵੀ ਹੋ ਸਕਦੇ ਆ ਤੇ ਡੈਕੋਰੇਸ਼ਨ ਵਾਲੇ ਵੀ, ਸਜਾਵਟੀ ਵੀ ਹੋ ਸਕਦੇ ਆ। ਇਹ ਤੁਹਾਡੇ ਤੇ ਇੱਕ ਸਾਡੀ ਆਪਣੀ ਡਿਪਾਰਟਮੈਂਟ ਨੇ ਇੱਕ ਮੁਹਿੰਮ ਚਲਾਈ ਸੀਗੀ, ਇੱਕ ਰੁੱਖ ਮਾਂ ਦੇ ਨਾਮ, ਇੱਕ ਪੇੜ ਮਾਂ ਦੇ ਨਾਮ। ਤਾਂ ਤੁਹਾਨੂੰ ਦੱਸਿਆ ਗਿਆ ਸੀਗਾ ਕਿ ਹਰ ਇੱਕ ਬੱਚਾ ਇੱਕ ਇੱਕ ਰੁੱਖ ਆਪਣੀ ਮਾਂ ਦੇ ਨਾਮ ਤੇ ਲਾਏਗਾ ਤੇ ਉਹਦਾ ਪਾਲਣ ਪੋਸ਼ਣ ਵੀ ਕਰੇਗਾ। ਹੁਣ ਮੈਂ ਡਾਕਟਰ ਸਾਹਿਬ ਨੂੰ ਵਾਅਦਾ ਕਰਦੀ ਹਾਂ ਕਿ ਅੱਜ ਅਸੀਂ 150 ਬੂਟਾ ਜਿਹੜਾ ਉਹ ਲਾਉਣ ਦਾ ਟੀਚਾ ਮਿੱਥਿਆ ਹੈ ਤੇ ਮੈਂ ਪੂਰੇ ਸਕੂਲ ਨੂੰ ਲੈ ਕੇ, ਉਹਦੇ ਵਿੱਚ ਸਟਾਫ ਵੀ ਹੋਏਗਾ, ਬੱਚੇ ਵੀ ਹੋਣਗੇ, ਮੇਰੇ ਮਿਡ ਡੇ ਮੀਲ ਵਰਕਰ ਵੀ ਹੋਣਗੇ, ਮੈਂ ਖੁਦ ਵੀ ਹੋਵਾਂਗੀ। ਤੇ ਅਸੀਂ ਸੋਚਿਆ ਕਿ ਉਹ 150 ਬੂਟੇ ਦੇ ਵਿੱਚ ਵੱਧ ਤੋਂ ਵੱਧ ਅਸੀਂ ਬੂਟਾ ਜਿਹੜਾ ਉਹ ਕਾਮਯਾਬ ਹੋਵੇ, ਸਫਲ ਹੋਵੇ, ਅਸੀਂ ਉਹਨੂੰ ਪਾਲੀਏ ਤੇ ਪਾਲਾਂਗੇ ਵੀ। ਤੇ ਇਹਨਾਂ ਬਹੁਤ ਵੱਡੇ ਵੱਡੇ ਆਫੀਸਰਸ ਆਏ ਤੁਹਾਡੇ ਨਾਲ, ਬਹੁਤ ਉਹਨਾਂ ਨੇ ਜਿਹੜੀ ਬਹੁਤ ਮਹੱਤਵਪੂਰਨ ਜਾਣਕਾਰੀ ਸ਼ੇਅਰ ਕੀਤੀ ਹੈ। ਸ਼ਾਇਦ ਜੇ ਨਹੀਂ ਆਉਂਦੇ ਤਾਂ ਤੁਸੀਂ ਇਸ ਚੀਜ਼ ਤੋਂ ਵਾਂਝੇ ਰਹਿ ਜਾਣਾ ਸੀ। ਦੋ ਕਲਾਸਾਂ ਹੀ ਬਿਠਾਈਆਂ ਸੀ ਕਿਉਂਕਿ ਇੰਨਾ ਅੱਜ ਲਾਈਟ ਦੀ ਵੀ ਥੋੜ੍ਹੀ ਪ੍ਰੋਬਲਮ ਸੀਗੀ, ਬਟ ਕੋਈ ਗੱਲ ਨਹੀਂ, ਆਪਾਂ ਇਹਨਾਂ ਤੋਂ ਸਭ ਦੇ ਨੰਬਰ ਇਹਨਾਂ ਨੇ ਸਾਨੂੰ ਸ਼ੇਅਰ ਕਰਤੇ ਆ ਤੇ ਆਪਾਂ ਇਹਨਾਂ ਨੂੰ ਬੁਲਾਉਂਦੇ ਰਹਾਂਗੇ ਟਾਈਮ ਟੂ ਟਾਈਮ। ਤੇ ਤੁਹਾਨੂੰ, ਕਿਉਂਕਿ ਤੁਸੀਂ ਦੇਸ਼ ਦਾ ਭਵਿੱਖ ਹੋ, ਦੇਸ਼ ਨੂੰ ਤੁਸੀਂ ਸਾਂਭਣਾ ਵੱਡੇ ਹੋ ਕੇ। ਤੇ ਮੈਂ ਇੱਕ ਵਾਰ ਫੇਰ ਇਹਨਾਂ ਦਾ ਇੱਥੇ ਆਉਣ ਤੇ ਸਵਾਗਤ ਵੀ ਕਰਦੀ ਹਾਂ ਤੇ ਧੰਨਵਾਦ ਵੀ ਕਰਦੀ ਹਾਂ। ਧੰਨਵਾਦ।